ਕਪੂਤਲਾ ਦੇ ਮੋਹੱਲਾ ਖਜਾਂਚੀਆਂ ਵਿਖੇ ਲੱਗ ਰਹੇ ਟਾਵਰ ਦੇ ਖਿਲਾਫ ਮੋਹੱਲਾ ਨਿਵਾਸੀਆਂ ਨੇ ਨਗਰ ਨਿਗਮ ਤੇ ਡਿਪਟੀ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਦਿੱਤੀ ਇਸ ਮੌਕੇ ਤੇ ਮੋਹੱਲਾ ਨਿਵਾਸੀਆਂ ਨਾਲ ਕਾਗਰਸੀ ਆਗੂ ਤੇ ਇਸ ਮਾ ਸੇਵੀ ਕੁਲਦੀਪ ਸਿੰਘ ਕਾਗਰਸੀ ਆਗੂ ਅਨਿਲ ਸ਼ੁਕਲਾ ਕੌਂਸਲਰ ਗਰੀਸ਼ ਪਸੀਨ ਪਜਿੰਦਰ ਪਡਾਰੀ ਡਾਕਟਰ ਦੀਪਕ ਸਰੀਰ ਅਤੇ ਮੁਕੇਸ਼ ਜ਼ਿਲ੍ਹਾ ਪ੍ਰਧਾਨ ਸ਼ਿਬ ਸੈਨਾਬਾਲ ਠਾਕਰੇ ਸ਼ਿੰਦੇ ਗਰੁੱਪ ਖਾਤਰ ਸਤ ਸ੍ਰੀ ਅਕਾਲ ਸ਼ੁਭਨਾਮ ਡਾਕਟਰ ਦੀਪਕ ਸਰੀਰ ਜੀ ਉਸ ਜਿਹੜਾ ਟਾਵਰ ਲੱਗ ਰਿਹਾ ਮਹੱਲੇ ਵਿੱਚ ਹਾਂ ਜੇ ਕੀ ਕੀ ਸਮੱਸਿਆ ਹੋ ਸਕਦੀ ਹੈ ਦੇਖੋ ਇਹ ਜਿਹੜੀਆਂ ਰੇਡੀਏਸ਼ਨਸ ਹੈ ਉਹ ਸਾਡੇ ਵਾਸਤੇ ਖਤਰਨਾਕ ਹੈ ਕਿਉਂਕਿ ਜਿਹੜੇ ਇਹਨਾਂ ਦੇ ਗਵਾਂਡ ਦੇ ਵਿੱਚ ਮੈਂ ਦੇਖਿਆ ਰਹਿੰਦੇ ਆ ਉਹਨਾਂ ਦੇ ਬੱਚੇ ਛੋਟੇ ਨੂੰ 4 ਸਾਲ ਦਾ ਹੈਗਾ ਉਹ ਨਿਫਰਟਿਕ ਸਿੰਡਰੋਮ ਹੈ ਔਰ ਪ੍ਰੈਗਨੈਂਟ ਲੇਡੀਆਂ ਹੈ ਜੀ ਜੀ ਪ੍ਰੈਗਨੈਂਟ ਲੇਡੀਆਂ ਆਪਣੇ ਮਹੱਲੇ ਦੇ ਵਿੱਚ ਦੋ ਖੈਗੀਆਂ ਜਿਨ੍ਹਾਂ ਨੂੰ ਰੇਡੀਏਸ਼ਨ ਤੋਂ ਖਤਰਾ ਹੈਗਾ ਜਿਨ੍ਹਾਂ ਨਾਲ ਬੱਚੇ ਅਪੰਗ ਵੀ ਹੋ ਸਕਦੇ ਆ ਪਹਾਜ ਵੀ ਹੋ ਸਕਦੇ ਆ ਜੀ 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 ਔਰ ਵੈਸੇ ਵੀ ਮਹੱਲੇ ਦੇ ਵਿੱਚ ਕਿਸੇ ਵਿਦਾਊਟ ਕਨਸੈਂਟ ਮਹੱਲੇ ਵਾਲਿਆਂ ਦੇ ਕੋਈ ਵੀ ਟਾਵਰ ਲਗਾਇਆ ਨਹੀਂ ਜਾ ਸਕਦਾ ਔਰ ਇਹ ਹਾਰਡ ਦੀ ਪ੍ਰੋਬਲਮ ਪੈਦਾ ਕਰਦਾ ਬਿਲਕੁਲ ਜੀ ਬਿਲਕੁਲ ਸਾਡੇ ਹੁਣ ਕਈ ਵਿੱਚੋਂ ਹੈਗੇ ਆ ਕਿ ਜਿਨ੍ਹਾਂ ਨੂੰ ਬੱਚਿਆਂ ਨੂੰ ਵੀ ਡਾਕਟਰ ਨੇ ਸਸਪੈਕਟ ਕੀਤਾ ਇਹਦਾ ਕਿ ਸ਼ਾਇਦ ਹਾਰਡ ਦੀ ਪ੍ਰੋਬਲਮ ਹੈ ਇਸੇ ਕਰਕੇ ਸਾਰੇ ਮਹੱਲੇ ਵਾਸੀਆਂ ਨੇ ਲਿਆ ਕਿ ਸਟੈਪ ਲਿਆ ਕਿ ਇਸੇ ਨੂੰ ਰੋਕਿਆ ਜਾਵੇ ਜੀ ਸਤਿ ਸ਼੍ਰੀ ਅਕਾਲ ਸ਼ੁਭਨਾ ਮੇਰਾ ਨਾਮ ਦਰਪਨ ਸ੍ਰੀਨੈਨ ਹੈ ਜੀ ਜੀ ਤੁਸੀਂ ਕਿੱਥੇ ਰਹਿੰਦੇ ਹੋ ਆਪਣੀ ਖਜ਼ਾਂਚੀਆ ਮਹੱਲੇ ਰਹਿੰਦੇ ਜੀ ਕੀ ਸਮੱਸਿਆ ਸਮੱਸਿਆ ਹੈ ਕਿ ਗਵਾਂਡੀ ਜਿਹੜੇ ਨਾ ਰਾਤੋ ਰਾਤ ਮਤਲਬ ਟਾਵਰ ਲਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਤੇ ਉਹਨਾਂ ਨੂੰ ਫਿਰ ਅਸੀਂ ਰੋਕਾਇਆ ਮਤਲਬ ਉਹਨਾਂ ਜੀ ਜੀ ਹਾਂ ਜੀ ਇਹ ਕਿੰਨੇ ਕ ਵਜੇ ਦੀ ਗੱਲ ਹੈ ਇਹ ਪਰਸੋਂ ਰਾਤ ਕੋਈ 11 11:30 ਦੀ ਗੱਲ ਹੈ ਜੀ ਜੀ ਹਾਂ ਜੀ ਕੀ ਕਹਿੰਦੇ ਹੋ ਉਹ ਕਹਿੰਦੇ ਕਿ ਟਾਵਰ ਲਾ ਕੇ ਛੱਡਣਾ ਅਸੀਂ ਜੇ ਤੁਸੀਂ ਰੋਕ ਨਹੀਂ ਸਕਦੇ ਇਹਨਾਂ ਨੂੰ ਜੀ ਜੀ ਉਹਨਾਂ ਦਾ ਲੜਕਾ ਜਿਹੜਾ 파ਰਸ ਕੋਲੀ ਹੈ ਨਾ ਜੀ ਉਹ ਕਹਿੰਦਾ ਟਾਵਰ ਨੂੰ ਕੋਈ ਮਨਾ ਕਰ ਨਹੀਂ ਸਕਦਾ ਇਹ ਹੀ ਲਾਣਾ ਹੀ ਲਾਣਾ ਹੈ ਉੰਨਾ ਮੇਰੀ ਪਰਸਨਲ ਪ੍ਰੋਪਰਟੀ ਹੈ ਜੀ ਜਿਹੜੇ ਕਰਕੇ ਮੈਂ ਇੱਥੇ ਲਾਣਾ ਹੀ ਲਾਣਾ ਹੈ ਔਰ ਕਈ ਸਾਡੇ ਜਿਹੜੇ ਮਾਨਯੋਗ ਹੈਗੇ ਹੈ ਭਾਜਨ ਸਾਹਿਬ ਇਹਨਾਂ ਦੇ ਨਾਲ ਵੀ ਉਹਨੇ ਗਲਤ ਸ਼ਬਦ ਬੋਲੇ ਜੀ ਜੀ ਤੇ ਇਸ ਕਰਕੇ ਫਿਰ ਅਸੀਂ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਦਿੱਤੀ ਜੀ ਜੀ ਤੇ ਉਹਨਾਂ ਨੇ ਫਿਰ ਪੀਸੀਆਰ ਵਾਲੇ ਆਏ ਤੇ ਉਹਨਾਂ ਨੇ ਕੰਮ ਨੂੰ ਰੋਕਣ ਵਾਸਤੇ ਕਿਹਾ ਜੀ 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 ਅੱਗੇ ਦੱਸੋ ਔਰ ਕੀ ਸਮੱਸਿਆ ਹੋਇ ਨਾ ਪੈਦਾ ਹੋ ਰਹੀ ਤੁਹਾਡੇ ਮਹੱਲੇ ਦੇ ਵਿੱਚ ਸਰ ਦਾ ਸ਼ੁਭਨਾਮ ਮੇਰਾ ਮੋਹ ਲਾਲ ਮਖਾਜ ਜੀ ਤੁਸੀਂ ਇੱਥੇ ਆਏ ਹੋ ਕਾਰਪੋਰੇਸ਼ਨ ਆਫਿਸ ਕੀ ਕਰਨਾ ਚਾਹੁੰਦੇ ਅਸੀਂ ਇਹਨਾਂ ਨੂੰ ਇਹ ਪੈਸੇ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੇ ਉਹ ਟਾਵਰ ਲਾ ਰਹੇ ਨੇ ਉਹ ਜ਼ਬਰਨ ਲਾ ਰਹੇ ਨੇ ਜੀ ਅਸੀਂ ਉਹਨਾਂ ਨੂੰ ਥੋੜਾ ਕਿਹਾ ਵੀ ਇੱਥੇ ਨਾ ਲਾਓ ਤੇ ਸੋਨਾਂ ਨੇ ਬਹੁਤ ਮਿਸਬਿਹਿਵ ਕੀਤਾ ਜੀ ਔਰ ਇਨਕਾਰਪੋਰੇਸ਼ਨ ਨੇ ਕੀ ਕਾਰਵਾਈ ਕੀਤੀ ਹੈ ਕਾਰਪੋਰੇਸ਼ਨ ਨੇ ਮਤਲਬ ਕਿ ਆਪਣਾ ਜੀ ਬੰਦੇ ਭੇਜੇ ਸੀਗੇ ਜੀ ਕੁਝ ਸਮਾਨ ਲਿਆਇਆ ਹੈ ਬਾਕੀ ਇਸੇ ਸਮਾਨ ਪਿਆ ਹੋਇਆ ਔਰ ਇਹ ਕਿਸੇ ਵੇਲੇ ਵੀ ਰਾਤ ਨੂੰ ਇਹ ਆਪਣੇ ਟਾਵਰ ਲਵਾ ਲਾ ਸਕਦੇ ਨੇ ਜੀ ਜੀ ਤੇ ਬਾਕੀ ਇਹਨਾਂ ਨੂੰ ਇਹ ਸੀ ਰਿਕਵੈਸਟ ਕੀਤੀ ਕਿ ਉਹਨਾਂ ਦਾ ਜਿਹੜਾ ਸਮਾਨ ਹੈਗਾ ਉਹ ਜਬਤ ਕੀਤਾ ਜਾਵੇ ਬਾਕੀ ਇਹਨਾਂ ਨੇ ਜੀ ਨੋਟਿਸ ਕੱਢਿਆ ਉਹਨਾਂ ਨੂੰ ਨੋਟਿਸ ਦੇ ਆਏ ਨੇ ਹੁਣ ਅਸੀਂ ਡੀਸੀ ਸਾਹਿਬ ਜੀ ਦੇ ਜਾ ਰਹੇ ਹਾਂ ਜੀ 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 ਤੁਹਾਡਾ ਸ਼ੋਬਲਮ ਸਾਹਿਬ ਮੇਰਾ ਜੀ ਮੁਕੇ ਕਸ਼ਵ ਜੀ ਮੈਂ ਜ਼ਿਲ੍ਹਾ ਪ੍ਰਧਾਨਾ ਸ਼ੇਰ ਸੋਨਾ ਬਾਲਾਸਰ ਠਾਕਰੇ ਚਿੰਦੇ ਗੋਪਾਲ ਜੀ ਜੀ ਕੀ ਗੱਲਾਂ ਜਾਣਦੇ ਆ ਮੇ ਕੋਈ ਸਾਰੇ ਆਪਣੇ ਆਈਸੀ ਮਹੱਲਾ ਨਿਵਾਸੀ ਆਪਣੇ ਸਾਡੇ ਵੀਰ ਨੇ ਜੀ ਤੇ ਮੈਂ ਵੀ ਮੌਕੇ ਤੇ ਗਿਆ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਸੀਂ ਮੈਡਮ ਨੂੰ ਪੁੱਛਿਆ ਵੀ ਮੈਡਮ ਵੀ ਇਹਦਾ ਕੀ ਕਾਰਨ ਤੁਸੀਂ ਲਵਾ ਰਹੇ ਹੈਗੇ ਟਾਵਰ ਆਪਣਾ ਜੀ ਉਹ ਤੋਂ ਬੜਾ ਵੀ ਆਪਣਾ ਮਿਸ ਵੀ ਹੈ ਨਾ ਬੋਲੀ ਹੈਗੀ ਹੈ ਜੀ ਕੀ ਕਹਿੰਦੇ ਕੈਂਤੀ ਜੀ ਮੇ ਕੋ ਪਨਸ਼ਨ ਹੈਗੀ ਹੈ ਤੁਸੀਂ ਜੀ ਮੈਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰਨਾ ਚਾਹਦੀ ਆ ਤੁਸੀਂ ਜਾ ਕੇ ਕੰਪਨੀ ਨੂੰ ਜਾ ਕੇ ਤੁਸੀਂ ਮਿਲੋ ਜੀ ਤਾਂ ਅਸੀਂ ਕਿਹਾ ਵਾ ਕੰਪਨੀ ਦਾ ਨੰਬਰ ਦਿਓ ਜੀ ਕਹਿੰਦੇ ਵੇਖੋ ਨੰਬਰ ਆ ਨਹੀਂ ਆ ਜੀ ਤਾਂ ਮੈਂ ਟਾਵਰ ਲਵਾਣਾ ਵਾ ਪਾਵਾ ਜੋ ਮਰਜੀ ਹੋਇਆ ਵੇ ਜੀ ਉਹ ਇੱਕ ਲੇਡੀਜ਼ ਦਾ ਫਾਇਦਾ ਉਠਾ ਰਹੀ ਆ ਅਸੀਂ ਕਿਹਾ ਤੂੰ ਕਿਸੇ ਨੂੰ ਆਪਣੇ ਘਰ ਵਾਲਿਆਂ ਨੂੰ ਬੁਲਾ ਜਾਂ ਕੋਈ ਤੇਰੇ ਨਾਲ ਕੋਈ ਜਾਇਤ ਹੈਗਾ ਵਾ ਤੁਹਾਨੂੰ ਮਿਲਾ ਦੇ ਜੀ ਉਹਨੇ ਕੋਈ ਨਹੀਂ ਆਪਣਾ ਤੁਹਾਨੂੰ ਜਵਾਬ ਦਿੱਤਾ ਵਾ ਉਹਨੇ ਦਾਬਾ ਬੂਆ ਪੇਟ ਕੇ ਤਾਂ ਅੰਦਾ ਚਲੀ ਗਈ ਹੈ ਜੀ ਹੁਣ ਅਸੀਂ ਬੜੇ ਪਰੇਸ਼ਾਨ ਆ ਮਹੱਲਾ ਨਿਵਾਸੀ ਵੀ ਕਿਹੜਾ ਮਹੱਲਾ ਆਪਣੇ ਮੇਰਾ ਮਹੱਲਾ ਕੈਂਪਰ ਹੈਗਾ ਜੀ ਜੀ ਤੇ ਜਿੱਥੇ ਟਾਵਰ ਲੱਗਾ ਉਹ ਮਹੱਲਾ ਖਜਾਂਚੇ ਆ ਗਿਆ ਜੀ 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 ਤਾਂ ਆ ਜੀ ਸਾਰੇ ਇੱਥੇ ਆਏ ਨੇ ਸਾਰੇ ਆਪਣੇ ਵੀਰ ਜੀ ਤੇ ਕਮੇਟੀ ਘਰ ਵੀ ਆਏ ਆ ਹੁਣ ਅਸੀਂ ਡੀਸੀ ਸਾਹਿਬ ਕੋਲ ਚੱਲੇ ਆ ਵੀ ਆ ਜਿਹੜਾ ਟਾਵਰ ਹੈ ਇਹਨੂੰ ਜਲਦ ਜਲਦ ਇਹਨੂੰ ਰੋਕਿਆ ਜਾਵੇ ਜੀ ਜੀ ਤਾਂ ਪਤਾ ਬਿਮਾਰੀਆਂ ਬਹੁਤ ਫੈਲੀਆਂ ਗਈਆਂ ਜੀ ਠੀਕ ਸਰਦਾਰਾ ਸੁਭਨਾ ਵਿਰੋਧ ਕੁਮਾਰ ਸੂਤ ਜੀ ਡਿਪਟੀ ਮੇਅਰ ਡਿਪਟੀ ਮੇਅਰ ਡਿਪਟੀ ਮੇਅਰ ਉਸਵਾਲ ਕਾਰਪੋਰੇਸ਼ਨ ਕਬੂਤਰ ਜੀ ਸਰਦ ਇੱਕ ਤੁਹਾਡੇ ਕੋਈ ਇਸ਼ੂ ਆਇਆ ਹੈ ਆਪਣਾ ਟਾਵਰ ਦਾ ਕੀ ਕਰਨਾ ਚਾਹੁੰਦੇ ਸਾਡੇ ਕੋਲ ਜਿਹੜਾ ਵੀ ਟਾਵਰ ਦਾ ਇਸ਼ੂ ਹੁੰਦਾ ਅਸੀਂ ਆਪਣੇ ਜਿਹੜੇ ਇਨਸਪੈਕਟਰ ਹਨ ਉਹਨਾਂ ਨੂੰ ਮੌਕੇ ਤੇ ਭੇਜਦੇ ਆ ਕਿ ਜਾ ਕੇ ਜੇ ਨਹੀਂ ਪਰਮਿਸ਼ਨ ਤੇ ਅਗਲੇ ਨੂੰ ਰੋਕੋ ਜੀ ਜੀ ਬਾਕੀ ਜਿਹੜਾ ਮੈਂ ਉਹ ਇਨਸਪੈਕਟਰ ਕੋਲੋਂ ਪੁੱਛਿਆ ਪਤਾ ਕੀਤਾ ਆਪਣੇ ਲੈਵਲ ਤੇ ਜੀ ਜੀ ਉਹ ਪਤਾ ਲੱਗਾ ਕਿ ਜਿਹੜੀ ਵੀ ਕੋਈ ਐਪਲੀਕੇਸ਼ਨ ਕਰਦਾ ਅਪਲਾਈ ਕਰਦਾ ਉਹ ਔਨਲਾਈਨ ਡੀਸੀ ਸਾਹਿਬ ਦੇ ਪੋਰਟਲ 'ਤੇ ਜਾਂਦਾ ਵਾ ਕਹਿੰਦੇ ਜੀ ਜੀ ਉੱਥੋਂ ਇਹਨਾਂ ਨੂੰ ਇਨਕੁਆਰੀ ਇਹਨਾਂ ਨੂੰ ਮਾਰਕ ਕਰਦੇ ਆ ਤੇ ਇਹ ਆਪਣੀ ਰਿਪੋਰਟ ਬਣਾ ਕੇ ਭੇਜ ਦਿੰਦੇ ਆ ਜੀ ਬਾਕੀ ਖਜਾਂਦੀਆਂ ਮਲੇਰ ਟਾਵਰ ਲੱਗ ਰਿਆਂ ਇੱਥੇ ਕੀ ਕਾਰਵਾਈ ਕਰੂੰਗਾ ਭਾਜੀ ਸਾਡੇ ਨਿਗਾਹ 'ਚ ਨਹੀਂ ਜੇ ਕੋਈ ਕੰਪਲੇਂਟ ਆਈ ਵੀ ਆ ਤੇ ਉਹ ਕਾਰਪੋਰੇਸ਼ਨ ਜਿਹੜੀ ਆਪੇ ਕਾਰਵਾਈ ਕਮਿਸ਼ਨ ਮੈਡਮ ਦੇ ਥਰੂ ਕਾਰਵਾਈ ਹੋਊਗੀ ਤੇ ਅਸੀਂ ਤੇ ਇਹੀ ਕਰ ਸਕਦੇ ਆ ਕਿ ਰੋਕਣ ਦਾ ਕਰ ਸਕਦੇ ਆ ਕਿ ਜੇ ਨਹੀਂ ਪਰਮਿਸ਼ਨ ਤੇ ਕੰਮ ਰੋਕ ਦਿਓ ਜੀ